ਸੰਗਰੂਰ ਦੇ 31 ਸਾਲਾਂ ਨੌਜਵਾਨ ਦੀ ਇਲਾਜ ਦੌਰਾਨ ਮੌਤ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੋਸ਼ੀ ਡਾਕਟਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਸਲ ਸੰਗਰੂਰ ਦੇ 30 ਸਾਲਾਂ ਨੌਜਵਾਨ ਨੂੰ ਪਥਰੀ ਦੀ ਸ਼ਿਕਾਇਤ ਸੀ ਜਿਸ ਦੇ ਚੱਲਦੇ ਉਹ ਸੰਗਰੂਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਕਰਾਉਣ ਗਿਆ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਡਾਕਟਰਾਂ ਨੇ ਉਸ ਨੂੰ ਆਪਰੇਸ਼ਨ ਦੀ ਸਲਾਹ ਦਿੱਤੀ। ਅਤੇ ਜਿਸ ਦੌਰਾਨ ਉਸ ਦੀ ਤਬੀਅਤ ਵਿਗੜ ਗਈ ਅਤੇ ਉਸ ਨੂੰ ਇਲਾਜ ਦੇ ਲਈ ਅਮਰ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ ਪਰ ਜਿਉਂ ਹੀ ਉਹ ਉਸ ਨੂੰ ਅਮਰ ਹਸਪਤਾਲ ਪਟਿਆਲਾ ਲੈ ਕੇ ਗਏ ਤਾਂ ਪਟਿਆਲਾ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋषित ਕਰ ਦਿੱਤਾ ਪਰਿਵਾਰ ਦਾ ਇਲਜ਼ਾਮ ਹੈ ਕਿ ਸੰਗਰੂਰ ਦੇ ਇਸ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਇਲਾਜ ਦੌਰਾਨ ਅਣਗੈਲੀ ਭਰਤੀ ਗਈ ਹੈ ਜਿਸ ਦੌਰਾਨ ਇਸ 30 ਸਾਲਾ ਨੌਜਵਾਨ ਦੀ ਮੌਤ ਹੋਈ ਹੈ ਮਸਲਾ ਇਹ ਹੈ ਜੀ ਤਜਿੰਦਰ ਬੰਸਲ ਨੂੰ ਇਹਨਾਂ ਨੇ ਮੇਰਾ ਫਰੈਂਡ ਹੈ ਜੀ ਉਹ ਐਡਮਿਟ ਹੋਇਆ ਜੀ 30 ਤਰੀਕ ਨੂੰ ਜੀ ਇਹ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਦੇ ਵਿੱਚ ਤੇ ਡਾਕਟਰ ਨੇ ਕਿਹਾ ਜੀ ਰਾਤ ਦੇ 8 ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ ਉਹਨਾਂ ਦਾ ਬੀਪੀ ਦੇਖਿਆ ਗਿਆ ਜਿਹੜਾ ਕਿ ਨਾਰਮਲ ਸੀ ਸਾਰੇ ਵਾਈਟਲ ਸਾਈਨ ਨਾਰਮਲ ਸੀਗੇ ਪੇਸ਼ੈਂਟ ਅੰਦਰ ਗਿਆ ਜੀ ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ ਚਲਦਾ ਫਿਰਦਾ ਗੱਲ ਕਰਦਾ ਗਿਆ ਅچھے ਤਰੀਕੇ ਨਾਲ ਸਾਰਿਆਂ ਨੂੰ ਤੇ ਅੰਦਰ ਗਿਆ ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੇਟਿਸਟ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ ਇਹਨਾਂ ਨੇ ਐਨਸਥੇਸੀਆ ਦਿੱਤਾ ਪੇਸ਼ੈਂਟ ਨੂੰ ਜੀ ਜਰਨਲ ਐਨਸਥੇਸੀਆ ਕਹਿੰਦੇ ਆ ਜੀ ਇਹ ਦਿੱਤਾ ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ 5 ਜਾਂ 7 ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਸੀ ਉਸ ਤੋਂ ਬਾਅਦ ਜਿਹੜਾ ਵੀ ਹੋਇਆ ਸੀਗੇ ਉੱਤੇ ਤੁਸੀਂ ਇਹਨਾਂ ਨੂੰ ਪੁੱਛ ਲਓ ਜੀ ਉਹਨਾਂ ਨੇ ਬਿਲਕੁਲ ਨਹੀਂ ਦੱਸਿਆ ਸਾਨੂੰ ਕੀ ਹੋਇਆ ਕੀ ਨਹੀਂ ਕਹਿੰਦੇ ਜੀ ਸਾਡੇ ਵੱਲੋਂ ਜੀ ਬਹੁਤ ਸੀਰੀਅਸ ਕੇ ਪੇਸ਼ੈਂਟ ਹੈ ਜੀ ਤੁਸੀਂ ਇਹਨੂੰ ਫਟਾਫਟ ਅਮਰ ਲੈ ਜਾਓ ਅਮਰ ਲੈ ਜਾਓ ਜੀ ਅਸੀਂ ਅਮਰ ਲੈ ਕੇ ਗਏ ਜੀ ਇਹ ਅਮਰ ਵਾਲੇ ਕਹਿੰਦੇ ਜੀ ਇਹ ਤਾਂ 2 ਘੰਟੇ ਪਹਿਲਾਂ ਹੀ ਐਕਸਪਾਇਰ ਹੋ ਗਿਆ ਸੀ 2 ਘੰਟੇ ਦਾ ਸਾਡਾ ਪੌਣਾ ਘੰਟਾ ਹੋ ਗਿਆ ਅਸੀਂ ਅਸੀਂ ਹੁਣ ਇਹਨਾਂ ਨੂੰ ਇੱਥੇ ਬੁਲਾਇਆ ਹੈ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆਂ ਕੀ ਕਿਹੜਾ ਉਹ ਡਾਕਟਰ ਸੀਗਾ ਔਰ ਉਹਨੇ ਕਿਸ ਬੇਸਿਸ ਤੇ ਇੰਨੀ ਹਾਈ ਡੋਸਿਸ ਦਿੱਤੀ ਕਿ ਉਹਨੂੰ ਓਵਰਡੋਸ ਹੋ ਗਿਆ ਚਾ ਉਹ ਆਪਣੀ ਗਲਤੀ ਮੰਨੇ ਅਸੀਂ ਦੇਖਣਾ ਚਾਹੁੰਦੇ ਆ ਅਸੀਂ ਉਹਨੂੰ ਕਾਫੀ ਦੇਰ ਹੋ ਗਈ ਹੈ ਜੀ ਅਸੀਂ ਉਹਨੂੰ ਬੁਲਾ ਰਹੇ ਆ ਪਰ ਉਹ ਆ ਨਹੀਂ ਰਿਹਾ ਉਹਦਾ ਆਫ ਹੈ ਫੋਨ ਕਈ ਇਲੀਗਲ ਤਰੀਕੇ ਨਾਲ ਸਭ ਤੋਂ ਵੱਡੀ ਗਲਤੀ ਇਸ ਹਸਪੀਟਲ ਦੀ ਮੈਂ ਔਨ ਰਿਕਾਰਡ ਦੱਸ ਰਿਹਾ ਅਸੀਂ ਸਾਰਿਆਂ ਨੇ ਉਹਨਾਂ ਦੇ ਰਿਕਾਰਡ ਦੇਖੇ ਆ ਜੀ ਨਾ ਡੇਟ ਨਾ ਟਾਈਮ ਨਾ ਡਾਕਟਰ ਦੇ ਸਿਗਨੇਚਰ ਨਾ ਕੁਝ ਮਤਲਬ ਇਦਾਂ ਹਸਪੀਟਲ ਚੱਲਦੇ ਆ ਜੀ ਆ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਮਤਲਬ ਤੁਸੀਂ ਇੱਕ ਵੀ ਕਾਗਜ਼ ਦੇਖ ਲਓ ਕਿਸੇ ਫਾਈਲ ਤੇ ਕੋਈ ਸਟੈਂਪ ਨਹੀਂ ਆ ਜੀ ਡਾਕਟਰ ਦੇ ਸਾਈਨ ਇਦਾਂ ਕਿ ਤੁਸੀਂ ਨਾਂ ਨਹੀਂ ਪਛਾਣ ਸਕਦੇ ਕਿ ਰੁਪਿੰਦਰ ਗਰਗ ਹੈ ਰਮਨ ਗਰਗ ਹੈ ਰੁਪਾਲੀ ਗਰਗ ਹੈ ਰਜਿੰਦਰ ਗਰਗ ਹੈ ਤੁਸੀਂ ਪਛਾਣ ਨਹੀਂ ਸਕਦੇ ਕੋਈ ਡੇਟ ਟਾਈਮ ਕਿਸਦਾ ਕਿਸੇ ਨਹੀਂ ਕੁਝ ਨਹੀਂ ਪੇਸ਼ੈਂਟ ਕਹਿੰਦੇ ਜੀ ਕੰਪਲਿਕೇಷನ್ಸ್ ਹੋ ਗਈ ਅਸੀਂ ਇੰਜੈਕਸ਼ਨ ਲਾਏ ਜੀ ਐਨਸਥੀसिया ਦੇ ਕੰਪਲਿਕೇಷਨ ਹੋ ਗਈ ਕਾਰਡੀਕ ਰੈਸਟ ਹੋ ਗਿਆ ਜੀ ਉਹਨਾਂ ਨੇ ਕਿਹਾ ਪੇਸ਼ੈਂਟ ਨੂੰ ਦੱਸਿਆ ਸੀਗਾ ਕਿ ਐਨਸਥੀसिया ਦੇਣ ਤੋਂ ਬਾਅਦ ਇਹ ਹੋ ਸਕਦਾ ਕੀ ਪਤਾ ਪੇਸ਼ੈਂਟ ਨਾ ਕਰਾਂਦਾ ਕੀ ਪਤਾ ਉਹ ਕਹਿ ਦਿੰਦਾ ਜੀ ਇੰਨੀ ਕੰਪਲਿਕೇಷਨਸ ਆ ਮੈਂ ਨਹੀਂ ਮੈਂ ਗੋਲੀਆਂ ਨਾਲ ਕੇ ਮੈਨੂੰ ਇੰਜੈਕਸ਼ਨ ਲਾ ਦਿਓ ਮੈਂ ਨਹੀਂ ਕਰਾਣਾ ਕੀ ਇਹਨਾਂ ਨੇ ਕੰਪਲਿਕೇಷਨ ਦੱਸੀਆਂ ਇਹਨਾਂ ਨੇ ਨਹੀਂ ਦੱਸੀਆਂ ਜੀ ਤੇ ਸਾਡਾ ਇਹ ਮੰਨਣਾ ਹੈ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ ਕਿਸੇ ਹੋਰ ਦੇ ਨਾਲ ਨਾ ਇਹ ਹੋਇ ਕਿ ਅਸੀਂ ਸਾਰੇ ਜਣੇ ਇਸ ਕਰਕੇ ਖੜੇ ਹਾਂ ਜੀ ਸਾਡਾ ਬੇਟਾ ਤੇ ਉਸ ਤੋਂ ਮੈਂ ਦੁਕਾਨ ਤੇ ਬੈਠਾ ਸੀ ਮੈਨੂੰ ਫੋਨ ਆਇਆ ਤੇ ਮੇਰੇ ਨੂੰ ਦਾ ਕਹਿੰਦੇ ਪਪਾ ਤੁਸੀਂ ਕਿੱਥੇ ਮੈਂ ਦੁਕਾਨ ਤੇ ਕਹਿੰਦੇ ਮੰਨੂ ਨੂੰ ਫੋਸਫਟ ਦੀ ਜਵ ਪਤਾ ਨਹੀਂ ਕੀ ਹੋ ਗਿਆ ਮੈਂ ਜਦੋਂ ਗਿਆ ਮੈਂ ਸਿੱਧਾ ਰੂਮ ਦੇ ਅੰਦਰ ਵੜ ਗਿਆ ਜਿੱਥੇ ਆਪਰੇਸ਼ਨ ਥੀਟਰ ਦੇ ਅੰਦਰ ਅੰਦਰ ਗਿਆ ਤੇ ਉਹ ਪਿਆ ਸੀਗਾ ਵੈਂਟੀਲੇਟਰ ਤੇ ਤੇ ਮੈਨੇ ਕਿਹਾ ਡਾਕਟਰ ਸਾਹਿਬ ਕੀ ਹੋਇਆ ਕਹਿੰਦੇ ਅੰਕਲ ਜੀ ਕੁਝ ਕੁਝ ਨਹੀਂ ਕੁਝ ਨਹੀਂ ਵੀ ਥੋੜਾ ਸੀਰੀਅਸ ਹੋ ਗਏ ਵੀ ਇਹਨੂੰ ਅਮਰ ਚ ਲੈ ਜਾਣਾ ਪਏਗਾ ਚਲੋ ਮੈਂ ਆਪਾਂ ਤੁਸੀਂ ਐਂਬੂਲੈਂਸ ਬੁਲਾਓ ਤੇ ਆਪਾਂ بڑا ਮਰਜ਼ ਲੈ ਕੇ ਚਲੀਏ ਚਲੋ ਅਸੀਂ ਇਹਨਾਂ ਨੇ ਉਹਦੇ ਅਧਰ ਪੌਣਾ ਘੰਟਾ ਲਾਤਾ ਜੀ ਗੱਡੀ-ਕੁੱਡੀ ਮੰਗਾ ਕੇ ਅਸੀਂ ਅਮਰ ਚ ਲੈ ਗਏ ਜੀ ਅਮਰ ਵਾਲੇ ਜਦੋਂ ਅਸੀਂ ਪਹੁੰਚੇ ਉਹ ਡਾਕਟਰ ਸਾਹਿਬ ਸਾਡੇ ਕੋਲ ਪਹੇਗੇ ਕਹਿੰਦੇ ਇਹ ਤਾਂ ਡੈੱਡ ਹੋਏ ਨੂੰ ਡੇਢ-ਦੋ ਘੰਟੇ ਤੋਂ ਉੱਪਰ ਹੋ ਗਏ ਕਿ ਤੁਸੀਂ ਉਹਨੇ ਡੈੱਡ ਬੁੱਢ ਚੱਕੀ ਬਥੇ ਲੀਲਾ ਹੋਇਆ ਪਿਆ ਤਾਂ ਲੱਗੋ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਅਦਰバイ ਮੌਤ ਤਾਂ ਇਹ ਮੇਰੇ ਖਿਆਲ ਵੀ ਦੋ-ਤਿੰਨ ਔਰ ਦੋ ਮਿੰਟਾਂ ਦੇ ਵਿੱਚ ਹੋ ਚੁੱਕੀ ਸੀ ਦੋ-ਤਿੰਨ ਮਿੰਟ ਦੇ ਵਿੱਚ ਅੰਦਰ ਜਾਣ ਦੇ ਬੇਟਾ ਮੇਰਾ ਨਾਲ ਸੀਗਾ ਵੱਡਾ ਜਦੋਂ ਉਹਨੂੰ ਅੰਦਰ ਛੱਡ ਕੇ ਆਇਆ 1 ਮਿੰਟ ਦੇ ਵਿੱਚ ਤਾਂ ਬੈਕਵਾਲ ਆ ਗਈ ਜੀ ਡਾਕਟਰ ਸਾਹਿਬ ਦੀ ਵੀ ਅੰਦਰ ਆ ਜਾਓ ਇਹਨੂੰ ਪਤਾ ਨਹੀਂ ਕੀ ਹੋ ਗਿਆ ਮੇਰਾ ਬੇਟੇ ਨੇ ਦੇਖਿਆ ਵੀ ਉਹ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਨਾ ਕਰ ਕਾਰਵਾਈ ਤੇ ਇਹ ਵੀ ਸੰਤ ਜੀ ਸੱਚਾਈ ਦੱਸਦੇ ਵੀ ਆਹ ਕੁਝ ਹੋ ਗਿਆ ਅਸੀਂ ਕਿਉਂ ਅਮਰਜਿਕ ਠੱਕੇ ਖਾਂਦੇ ਸੀ ਸਾਨੂੰ ਪੁਕਾਈ ਕਰਾਈ ਇਹਨਾਂ ਨੇ ਵੀ ਆਪਣੇ ਹਸਪੀਟਲ ਨੂੰ ਬਚਾਉਣ ਵਾਸਤੇ ਸਾਨੂੰ ਅਮਰਜਿਕ ਸ਼ਿਫਟ ਭੇਜਿਆ ਗਿਆ ਕਿਉਂ ਭੇਜਿਆ ਗਿਆ ਸਾਡਾ ਇਕੱਲਾ ਬੇਟਾ ਸੀਗਾ ਜੀ 10 ਦਿਨ ਉਹਦੇ ਵੈਰੀਜ ਨੂੰ ਹੋਏ ਸੀਗੇ ਸਾਰਾ ਘਰ ਉਜੜ ਗਿਆ ਸਾਰਾ ਦੱਸੋ ਇਹਨਾਂ ਦਾ ਕੀ ਗਿਆ ਜੀ ਸਿੱਧੂ ਸਾਹਿਬ ਗੱਲ ਇਹ ਹੈ ਵੀ ਜੋ ਕਿ ਇਹਨਾਂ ਦੇ ਪਰਿਵਾਰ ਨਾਲ ਹੋਇਆ ਜੀ ਇਹਨਾਂ ਦਾ ਨੌਜਵਾਨ ਮੁੰਡਾ ਵਿਚਾਰੇ ਦਾ ਮਰਿਆਗਾ ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ ਜਦੋਂ ਅਮਰ ਹਸਪੀਟਲ ਚ ਗਏ ਨੇ ਤਾਂ ਜਦੋਂ ਉਹਨਾਂ ਉੱਥੇ ਜਾ ਕੇ ਡਾਕਟਰ ਨੇ ਦੱਸਿਆ ਕਿਉਂਕਿ ਉਹ ਵੀ ਡਾਕਟਰ ਹੈ ਇਹ ਵੀ ਡਾਕਟਰ ਨੇ ਉਹ ਗਲਤ ਦਾ ਕੋਈ ਗੱਲ ਕਹਿਣਗੇ ਨਹੀਂ ਜਦੋਂ ਉਹਨਾਂ ਡਾਕਟਰ ਨੇ ਕਿਹਾ ਤਾਂ ਵੀ 2 ਘੰਟੇ ਪਹਿਲਾਂ ਡੈਥ ਹੋ ਚੁੱਕੀ ਹੈ ਇਹਦਾ ਮਤਲਬ ਸਪਸ਼ਟ ਹੈ ਵੀ ਜਦੋਂ ਐਨੈਥੀਸੀਆਜ ਦੇ ਡਾਕਟਰ ਨੇ ਜੋ ਇੰਜੈਕਸ਼ਨ ਲਾਇਆ ਉਹਦੇ ਕਾਰਨ ਮੌਤ ਹੋਈ ਹੈ ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਦੂਜੀ ਗੱਲ ਇਹ ਵੀ ਇਹਨਾਂ ਦੇ ਸਟੇਟਮੈਂਟ ਤੇ ਇਮੀਡੀਟ ਡਾਕਟਰ ਦੇ ਖਿਲਾਫ ਜਿਹਦੇ ਕਾਰਨ ਮਲ ਕੇ ਮੌਤ ਹੋਈ ਹੈ ਉਹਨਾਂ ਦੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਜਦੋਂ ਇਹ ਬਿਆਨ ਦੇ ਰਹੇ ਨੇ ਉਹਨਾਂ ਦੇ ਫਾਦਰ ਦੇ ਬਿਆਨ ਲੈ ਕੇ ਨਾਲ ਦੀ ਨਾਲ ਉਹਨਾਂ ਦੇ ਅੰਗੇਜਡ ਹੋਵੇ ਉਸ ਤੋਂ ਬਾਅਦ ਜਾਂਚ ਹੋਵੇ ਇਹ ਸਾਰੇ ਡਾਕਟਰਾਂ ਦਾ ਤੁਸੀਂ ਹਾਲਾਤ ਦੇਖ ਰਹੇ ਹੋ ਅੱਜ ਪ੍ਰਾਈਵੇਟ ਡਾਕਟਰ ਹੋਣ ਜਾਂ ਸਰਕਾਰੀ ਹੋਣ ਇਹਨਾਂ ਤੇ ਕੋਈ ਚੈੱਕ ਨਹੀਂ ਹੈ ਕੋਈ ਇਹਨਾਂ ਦੀ ਫੀਸਾਂ ਦੇ ਚੈੱਕ ਨਹੀਂ ਹੈ ਕੋਈ 10 ਲੱਖ ਰੁਪਏ ਲੈ ਰਿਹਾ ਕੋਈ 2 ਲੱਖ ਰੁਪਏ ਲੈ ਰਿਹਾ ਕੋਈ 5 ਲੱਖ ਰੁਪਏ ਲੈ ਰਿਹਾ ਮਤਲਬ ਕਿ ਇਹਨਾਂ ਦਾ ਇੱਕ ਕਮੇਟੀ ਐਦਾਂ ਦੀ ਹੋਣੀ ਚਾਹੀਦੀ ਹੈ ਇਹਨਾਂ ਦੀ ਇੱਕ ਲਿਮਟ ਹੋਵੇ ਕਿੰਨੀ ਫੀਸ ਲੈਣੇ ਕੀ ਇਹ ਇਲਾਜ ਕਰ ਰਹੇ ਨੇ ਜਦੋਂ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਮਤਲਬ ਕਿ ਜੇ ਪਹਿਲੀ ਗੱਲ ਪਹਿਲੀ ਗੱਲ ਤੇ ਇਹ ਹੈ ਵੀ ਉਹਦੇ ਜਿਹੜੇ ਐਨੇਥੀਸੀ ਦਾ ਇੰਜੈਕਸ਼ਨ ਲੱਗਦਾ ਹੈਗਾ ਇਹ ਇਹਨਾਂ ਦੀ ਗੱਲ ਬਾਈ ਜੀ ਉਹਨਾਂ ਦੀ ਸਹੀ ਹੈ ਵੀ ਉਹਨੂੰ ਪੁੱਛ ਕੇ ਲੱਗਣਾ ਚਾਹੀਦਾ ਵੀ ਤੇਰੇ ਪਈ ਐਨੇਥੀਸੀ ਦਾ ਇੰਜੈਕਸ਼ਨ ਲੱਗੂਗਾ ਤੂੰ ਬਰਦਾਸ਼ਤ ਕਰ ਸਕਦਾ ਕਿ ਨਹੀਂ ਕਰ ਸਕਦਾ ਜੇ ਤੇਰਾ ਆਪਰੇਸ਼ਨ ਹੋਣਾ ਉਥੇ ਉਥੇ ਨਾਲ ਵੀ ਚਲੇਗੇ ਮਤਲਬ ਕਿ ਸਾਰੇ ਜਾਂਚ ਦਾ ਵਿਸ਼ਾ ਬਹੁਤ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਅਸੀਂ ਸਾਰੇ ਪ੍ਰਸ਼ਾਸਨ ਤੋਂ ਜਾਂ ਸਿਵਲ ਪ੍ਰਸ਼ਾਸਨ ਤੋਂ ਜਾਂ ਜੋ ਜੋ ਇਹਦਾ ਸੀਐਮਓ ਨੇ ਜੋ ਹੋ ਨੇ ਲਿਖੇ ਵੀ ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਲੈ ਕੇ ਡੀਸੀ ਸਾਹਿਬ ਨੂੰ ਮਿਲਾਂਗੇ ਇਹਦੀ ਜਾਂਚ ਦਾ ਵਿਸ਼ਾ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੇ ਪਰਿਵਾਰ ਨੂੰ ਸਾਰੇ ਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਦਿੱਲੀ ਹਸਪਤਾਲ ਦੇ ਵਿੱਚ ਸੰਗਰੂਰ ਦਾਖਲ ਹੋਇਆ ਸੀ ਬੰਦਾ ਤੇਜਿੰਦਰ ਕੁਮਾਰ 32 ਸਾਲ ਦੀ ਉਮਰ ਸੀਗੀ ਇੱਥੋਂ ਉਹਨੂੰ ਰੈਫਰ ਕਰਤਾ ਸੀਗਾ ਅਮਰ ਦਾ ਅਮਰਚ ਡੈਥ ਨਿਸ਼ਾਨਖਿਲੀਆ ਘੱਟ ਵੀਂ ਡੈਥ ਹੈ ਜੀ ਇੱਥੇ ਵਾਪਸ ਲਏ ਸੀਗੇ ਤੇ ਉਹਨਾਂ ਨੂੰ ਇਹ ਡਾਊਟਫੁਲ ਹੈ ਵੀ ਇਹਦੀ ਡੈਥ ਇੱਥੇ ਹਸਪਤਾਲ ਜੀ ਹੋਈ ਸੀਗੀ ਉਹ ਹਲੇ ਜਾਨ ਚੱਲਦੀ ਹੈ ਤੋਂ ਬਾਅਦ ਦੇਖਦੇ ਆ ਕਿ ਸਰਟੀਫਾਈ